ਦੋਸਤੋ, ਤੁਸੀਂ ਵੀ ਵਟਸਐਪ ਦੀ ਵਰਤੋਂ ਤਾਂ ਕਰਦੇ ਹੀ ਹੋਵੋਗੇ, ਲੇਕਿਨ ਵਟਸਐਪ ਦੀ ਵਰਤੋਂ ਕਰਨ ਵਾਲੇ ਬਹੁਤ ਸਾਰੇ ਲੋਕਾਂ ਨੂੰ, ਮੈਂ ਕਹਿ ਸਕਦਾ ਕਿ ਨੱਬੇ ਪਰਸੈਂਟ ਤੋਂ ਵੱਧ ਲੋਕਾਂ ਨੂੰ ਵਟਸਐਪ ਦੇ ਸੀਕਰੇਟ ਟ੍ਰਿਕਸ ਦਾ ਪਤਾ ਹੀ ਨਹੀਂ ਹੁੰਦਾ। ਸਤਿ ਸ੍ਰੀ ਅਕਾਲ ਜੀ, Bai G Punjabi ਦੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ Avtar Singh Kamboj. ਤਾਂ ਫਿਰ ਜੇਕਰ ਤੁਸੀਂ ਸਿੱਖਣੇ ਆ ਵਟਸਐਪ ਦੇ ਟਰਿੱਕ, ਤਾਂ ਫਿਰ ਹੋ ਜਾਓ ਤਿਆਰ ਅਤੇ ਅਖੀਰ ਤੱਕ ਇਸ ਵੀਡੀਓ ਨੂੰ ਜ਼ਰੂਰ ਦੇਖਣਾ। ਅਤੇ ਅੱਗੇ ਵਧਣ ਤੋਂ ਪਹਿਲਾਂ ਫਟਾਫਟ ਇਸ ਵੀਡੀਓ ਨੂੰ ਕਰ ਦਿਓ ਲਾਈਕ ਅਤੇ ਸ਼ੇਅਰ, ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ Bai G Punjabi ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਵਟਸਐਪ ਦੇ ਇਹ ਸੀਕਰੇਟ ਟਰਿੱਕ ਜਿਹੜੇ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣ ਜਾ ਰਿਹਾ, ਇਹ ਤਿੰਨ ਸੀਕਰੇਟ ਟ੍ਰਿਕਸ ਤੁਹਾਡੇ ਬਹੁਤ ਸਾਰੇ ਕੰਮ ਆਉਣਗੇ, ਤੁਹਾਨੂੰ ਇਹਨਾਂ ਨੂੰ ਵਰਤਣ ਲੱਗਿਆਂ ਬਹੁਤ ਆਨੰਦ ਵੀ ਆਵੇਗਾ। ਤਾਂ ਫਿਰ ਫਟਾਫਟ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ ਅਤੇ ਚੱਲਦੇ ਹਾਂ ਮੋਬਾਈਲ ਫੋਨ ਦੀ ਸਕਰੀਨ ਦੇ ਉੱਪਰ ਅਤੇ ਦੇਖਦੇ ਹਾਂ ਕਿ ਇਹ ਸੀਕਰੇਟ ਟ੍ਰਿਕਸ ਕਿਹੜੇ ਨੇ। ਵਟਸਐਪ ਦਾ ਪਹਿਲਾ ਟ੍ਰਿਕ ਹੈ ਕਿ ਕਿਸੇ ਵੀ ਕੰਟੈਕਟ ਦੀ ਚੈਟ ਨੂੰ ਆਪਾਂ ਗੁਪਤ ਕਰ ਦਈਏ, ਉਸ ਚੈਟ ਨੂੰ ਸਾਡੇ ਤੋਂ ਬਿਨਾਂ ਕੋਈ ਹੋਰ ਨਾ ਦੇਖ ਸਕੇ। ਵਟਸਐਪ ਦੇ ਵਿੱਚ ਸਾਡੇ ਕੋਲ ਕਈ ਕੰਟੈਕਟ ਹੁੰਦੇ ਨੇ ਜਿਨ੍ਹਾਂ ਦੇ ਨਾਲ ਅਸੀਂ ਚੈਟਿੰਗ ਕਰਦੇ ਹਾਂ। ਤਾਂ ਮੰਨ ਲਓ ਆਪਾਂ ਕਿਸੇ ਇੱਕ ਕੰਟੈਕਟ ਦੀ ਚੈਟਿੰਗ ਨੂੰ ਗੁਪਤ ਰੱਖਣਾ ਚਾਹੁੰਦੇ ਹਾਂ ਕਿ ਉਸ ਨੂੰ ਕੋਈ ਨਾ ਦੇਖੇ, ਤਾਂ ਫਿਰ ਅਸੀਂ ਕੀ ਕਰਾਂਗੇ, ਉਸ ਕੰਟੈਕਟ ਦੇ ਨਾਮ ਦੇ ਉੱਪਰ ਸਭ ਤੋਂ ਪਹਿਲਾਂ ਕਲਿੱਕ ਕਰ ਲੈਣਾ ਹੈ। ਤਾਂ ਫਿਰ ਇੱਥੋਂ ਸਕਰੋਲ ਕਰਕੇ ਅਸੀਂ ਸੈਟਿੰਗਾਂ ਨੂੰ ਉੱਪਰ ਲੈ ਕੇ ਜਾਵਾਂਗੇ ਅਤੇ ਚੈਟ ਲੌਕ ਵਾਲੀ ਸੈਟਿੰਗ ਨੂੰ ਆਪਾਂ ਔਨ ਕਰਾਂਗੇ। ਇਸ ਤੋਂ ਬਾਅਦ ਇੱਥੇ ਕੰਟੀਨਿਊ ਲਿਖਿਆ ਆਵੇਗਾ, ਆਪਾਂ ਕੰਟੀਨਿਊ ਦੇ ਉੱਪਰ ਕਲਿੱਕ ਕਰ ਲਵਾਂਗੇ ਅਤੇ ਫਿਰ ਆਪਣਾ ਫਿੰਗਰਪ੍ਰਿੰਟ ਲਗਾ ਕੇ ਇਸ ਚੈਟ ਲੌਕ ਨੂੰ ਆਪਾਂ ਔਨ ਕਰ ਲਵਾਂਗੇ। ਹੁਣ ਆਪਾਂ ਵਾਪਸ ਆ ਜਾਵਾਂਗੇ ਅਤੇ ਵਾਪਸ ਆ ਕੇ ਦੇਖਾਂਗੇ ਕਿ ਸਾਡੇ ਕੰਟੈਕਟਾਂ ਦੇ ਵਿੱਚੋਂ ਉਸ ਕੰਟੈਕਟ ਦਾ ਨੰਬਰ ਹੁਣ ਗਾਇਬ ਹੋ ਚੁੱਕਾ ਹੈ। ਕਿਸੇ ਨੂੰ ਨਹੀਂ ਪਤਾ ਕਿ ਉਹ ਕੰਟੈਕਟ ਦੇ ਨਾਲ ਅਸੀਂ ਚੈਟਿੰਗ ਕਰਦੇ ਹਾਂ, ਸਾਡੇ ਕੋਲ ਉਹ ਕੰਟੈਕਟ ਹਾਈਡ ਹੋ ਚੁੱਕਾ ਹੈ। ਤਾਂ ਫਿਰ ਜਦੋਂ ਆਪਾਂ ਚੈਟਿੰਗ ਕਰਨੀ ਹੋਵੇਗੀ, ਆਪਾਂ ਲੌਕਡ ਚੈਟ ਦੇ ਉੱਪਰ ਕਲਿੱਕ ਕਰਾਂਗੇ ਅਤੇ ਫਿਰ ਆਪਣਾ ਫਿੰਗਰਪ੍ਰਿੰਟ ਲਗਾਵਾਂਗੇ ਅਤੇ ਫਿਰ ਉਹ ਕੰਟੈਕਟ ਸਾਡੇ ਸਾਹਮਣੇ ਆ ਜਾਵੇਗਾ ਅਤੇ ਫਿਰ ਅਸੀਂ ਉਸ ਦੇ ਨਾਲ ਚੈਟਿੰਗ ਕਰ ਸਕਦੇ ਹਾਂ, ਉਸ ਵੱਲੋਂ ਕੀਤੀ ਹੋਈ ਚੈਟ ਨੂੰ ਆਪਾਂ ਦੇਖ ਵੀ ਸਕਦੇ ਹਾਂ। ਅਤੇ ਜੇਕਰ ਉਸ ਕੰਟੈਕਟ ਨੂੰ ਕਦੇ ਆਪਾਂ ਅਨਹਾਈਡ ਕਰਨਾ ਹੋਵੇ ਤਾਂ ਆਪਾਂ ਫਿਰ ਉਸ ਨਾਮ ਦੇ ਉੱਪਰ ਕਲਿੱਕ ਕਰਾਂਗੇ। ਉਸ ਤੋਂ ਬਾਅਦ ਸਕਰੋਲ ਕਰਕੇ ਆਪਸ਼ਨਾਂ ਨੂੰ ਉੱਪਰ ਲੈ ਕੇ ਜਾਵਾਂਗੇ ਅਤੇ ਚੈਟ ਲੌਕ ਵਾਲੀ ਆਪਸ਼ਨ ਨੂੰ ਆਪਾਂ ਬੰਦ ਕਰ ਦੇਵਾਂਗੇ। ਉਸ ਤੋਂ ਬਾਅਦ ਆਪਣਾ ਫਿੰਗਰਪ੍ਰਿੰਟ ਲਗਾਵਾਂਗੇ ਅਤੇ ਫਿੰਗਰਪ੍ਰਿੰਟ ਲਗਾਉਣ ਤੋਂ ਬਾਅਦ ਅਸੀਂ ਜਦੋਂ ਬੈਕ ਜਾ ਕੇ ਦੇਖਾਂਗੇ ਤਾਂ ਫਿਰ ਉਹ ਵਾਲਾ ਕੰਟੈਕਟ ਸਾਡੇ ਵਟਸਐਪ ਦੇ ਕੰਟੈਕਟ ਦੇ ਵਿੱਚ ਦੁਬਾਰਾ ਤੋਂ ਸ਼ੋਅ ਹੋਣ ਲੱਗ ਜਾਵੇਗਾ। ਸੋ ਇਸ ਟ੍ਰਿਕ ਨਾਲ ਆਪਾਂ ਕਿਸੇ ਦੀ ਵੀ ਚੈਟ ਨੂੰ ਆਪਾਂ ਲੁਕੋ ਸਕਦੇ ਹਾਂ, ਹਾਈਡ ਕਰ ਸਕਦੇ ਹਾਂ। ਹੁਣ ਦੂਜਾ ਟ੍ਰਿਕ ਦੇਖਦੇ ਹਾਂ। ਵਟਸਐਪ ਦੇ ਉੱਪਰ ਆਪਾਂ ਕਈ ਵਾਰ ਕਿਸੇ ਦੇ ਨਾਲ ਚੈਟਿੰਗ ਕਰਦੇ ਹਾਂ ਅਤੇ ਉਸ ਨੂੰ ਕੁਝ ਮੈਸੇਜਸ, ਕੁਝ ਸੁਨੇਹਾ ਲਿਖਦੇ ਹਾਂ ਅਤੇ ਭੇਜ ਦਿੰਦੇ ਹਾਂ, ਪਰੰਤੂ ਬਾਅਦ ਵਿੱਚ ਅਸੀਂ ਦੇਖਦੇ ਹਾਂ ਕਿ ਉਹ ਮੈਸੇਜ ਗਲਤ ਲਿਖਿਆ ਗਿਆ ਹੈ। ਤਾਂ ਫਿਰ ਆਪਾਂ ਕੀ ਕਰਦੇ ਹਾਂ, ਫਿਰ ਆਪਾਂ ਡਿਲੀਟ ਆਪਸ਼ਨ ਦੇ ਉੱਪਰ ਜਾ ਕੇ ਡਿਲੀਟ ਫੋਰ ਐਵਰੀਵਨ ਕਰਕੇ ਉਸ ਮੈਸੇਜ ਨੂੰ ਡਿਲੀਟ ਕਰ ਦਿੰਦੇ ਹਾਂ ਅਤੇ ਫਿਰ ਦੁਬਾਰਾ ਮੈਸੇਜ ਠੀਕ ਕਰਕੇ ਲਿਖ ਕੇ ਭੇਜਦੇ ਹਾਂ। ਪਰੰਤੂ ਇਸ ਤਰ੍ਹਾਂ ਕਰਨ ਦੀ ਹੁਣ ਜ਼ਰੂਰਤ ਨਹੀਂ। ਜੇਕਰ ਤੁਹਾਡੇ ਕੋਲ ਕੋਈ ਮੈਸੇਜ ਗਲਤ ਚਲਾ ਗਿਆ ਤਾਂ ਤੁਸੀਂ ਉਸ ਦੇ ਉੱਪਰ ਕਲਿੱਕ ਕਰਕੇ, ਤਿੰਨ ਬਿੰਦੂਆਂ ਦੇ ਉੱਪਰ ਕਲਿੱਕ ਕਰਕੇ ਐਡਿਟ ਆਪਸ਼ਨ ਦੇ ਵਿੱਚ ਜਾ ਕੇ ਉਸ ਮੈਸੇਜ ਨੂੰ ਠੀਕ ਕਰਕੇ ਫਿਰ ਦੁਬਾਰਾ ਭੇਜ ਸਕਦੇ ਹੋ।
ਤੀਸਰਾ ਟਰਿੱਕ ਹੈਗਾ, ਅਸੀਂ ਕਿਸੇ ਵਿਅਕਤੀ ਨੂੰ ਵੀਡੀਓ ਕਾਲ ਇਵੈਂਟ ਦੇ ਵਿੱਚ ਜਾ ਕੇ ਆਪਾਂ ਸ਼ਡਿਊਲ ਕਰਨੀ ਹੈ। ਮੰਨ ਲਓ ਕਿ ਆਪਾਂ ਸ਼ਡਿਊਲ ਬਣਾਉਣਾ ਕਿ ਕਿੰਨੇ ਵਜੇ ਆਪਾਂ ਉਸ ਵਿਅਕਤੀ ਦੇ ਨਾਲ ਵੀਡੀਓ ਕਾਲ ਕਰਾਂਗੇ, ਤਾਂ ਸ਼ਡਿਊਲ ਬਣਾ ਕੇ ਰੱਖਣ ਤੋਂ ਬਾਅਦ ਆਪ ਐਟੋਮੈਟਿਕਲੀ ਫਿਰ ਉਸ ਵਿਅਕਤੀ ਦੇ ਕੋਲ ਲਿੰਕ ਭੇਜਣ ਤੋਂ ਬਾਅਦ ਅਸੀਂ ਉਸ ਨੂੰ ਵੀਡੀਓ ਕਾਲ ਜੁਆਇਨ ਕਰਵਾ ਸਕਦੇ ਹਾਂ। ਇਸ ਦੇ ਲਈ ਅਸੀਂ ਉਸ ਵਿਅਕਤੀ ਦੇ ਮੈਸੇਜ ਲਿਖਣ ਵਾਲੇ ਖਾਨੇ ਦੇ ਨਾਲ ਕਲਿੱਪ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰਾਂਗੇ। ਉਸ ਤੋਂ ਬਾਅਦ ਇੱਥੋਂ ਇਵੈਂਟ ਦੇ ਉੱਪਰ ਆਪਾਂ ਕਲਿੱਕ ਕਰ ਲੈਣਾ ਹੈ ਅਤੇ ਫਿਰ ਇੱਥੇ ਇਵੈਂਟ ਦਾ ਨੇਮ ਭਰ ਦੇਣਾ ਹੈ ਅਤੇ ਆਪਾਂ ਤਰੀਕ ਦਾ ਟਾਈਮ ਵੀ ਸੈੱਟ ਕਰ ਸਕਦੇ ਹਾਂ, ਤਰੀਕ ਵੀ ਸੈੱਟ ਕਰ ਸਕਦੇ ਹਾਂ ਕਿ ਆਪਾਂ ਕਦੋਂ ਸ਼ਡਿਊਲ ਕਰਨੀ ਹੈ ਕਾਲ। ਅਤੇ ਉਸ ਤੋਂ ਬਾਅਦ ਵਟਸਐਪ ਕਾਲ ਦੇ ਲਿੰਕ ਨੂੰ ਆਪਾਂ ਔਨ ਕਰਕੇ ਓਕੇ ਕਰ ਦੇਣਾ ਹੈ ਅਤੇ ਉਸ ਤੋਂ ਬਾਅਦ ਇਸ ਲਿੰਕ ਨੂੰ ਆਪਾਂ ਸੈਂਡ ਕਰ ਦੇਣਾ ਹੈ। ਫਿਰ ਇਸ ਲਿੰਕ ਰਾਹੀਂ ਉਹ ਵਿਅਕਤੀ ਸਾਡੇ ਨਾਲ ਮਿੱਥੇ ਹੋਏ ਸਮੇਂ ਦੇ ਉੱਪਰ ਸ਼ਡਿਊਲ ਕੀਤੀ ਕਾਲ ਦੇ ਉੱਪਰ ਵੀਡੀਓ ਕਾਲ ਦੇ ਰਾਹੀਂ ਜੁੜ ਸਕਦਾ ਹੈ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਅਤੇ ਵਟਸਐਪ ਦੇ ਇਹ ਵਾਲੇ ਸੀਕਰੇਟ ਟਰਿੱਕ ਬਹੁਤ ਹੀ ਪਸੰਦ ਆਏ ਹੋਣਗੇ ਅਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ Bai G Punjabi ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।